ਜੋ ਪੱਤਰ ਸਮਾਰੋਹ ਹੁੰਦਾ ਹੈ ਕਾਪੇ ਹੁੰਦਾ ਹੈ ਇਹਦਾ ਹੁਣ ਭੁੱਲ ਵੀ ਗਏ ਕਿੰਨੇ ਹੋ ਗਏ 47666 ਤੋਂ ਉੱਪਰ ਨੌਕਰੀਆਂ ਸਰਕਾਰੀ ਬਖ ਬਖ ਪਰ ਦੇ ਚੁੱਕੇ ਹੁਣ ਹੁਣ ਆਲੇ ਦਿਨਾਂ ਚ ਬਹੁਤ ਸਾਰੇ ਨੌਕਰੀਆਂ ਪਿਆਰ ਨੇ ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਮੈਂ ਅਸੀਂ ਕੁਝ ਦੱਸਣਾ ਨਹੀਂ ਇਹਨਾਂ ਹੋ ਗਏ ਕਿੱਲੇ ਬੀੜੇ ਰੋਣ ਲੱਗ ਜਾਂਦੇ ਆ ਇਹ ਕਹਿੰਦੇ ਅਸੀਂ ਅੱਜ ਲਈ ਸਿਕਰ ਲਈ ਸੀ ਬਾਹਰ ਜਾਣ ਦੀ ਤਿਆਰੀ ਸੀ ਪਰ ਪედაਜੀ ਕਹਿੰਦੇ ਇੱਕ ਮੌਕਾ ਹੋ ਦੇਖ ਲੈ ਇੱਥੇ ਨੌਕਰੀਆਂ ਮਿਲਣਾਂ ਗਿਆ ਹਾਂ ਕੋਈ ਕਹਿੰਦਾ ਮੈਂ 15 ਸਾਲ ਤੋਂ ਟਰਾਈ ਕਰ ਰਿਹਾ ਸੀ ਗੱਲ ਨਹੀਂ ਬਣੀ ਮੇਰੇ ਕੋਲ ਪੈਸੇ ਨਹੀਂ ਸੀ ਮੇਰੇ ਕੋਲ ਸਪਾਰਸ਼ ਨਹੀਂ ਸੀ ਮੈਂ ਥੋਕਾ ਨੰਬਰਾਂ ਨੇ ਨੌਕਰੀ ਦਾ ਇਹੰਦ ਸੀ ਪਰ ਆਪ ਕੀ ਇੱਧਰ ਆਇਆ ਇੱਥੇ ਜੋ ਸਿਲੇਬਸ ਆਇਆ ਉਹ ਸਿਲੇਬਸ ਦੇ ਵਿੱਚੋਂ ਪੇਪਰ ਆਇਆ ਪੇਪਰ 'ਚੋਂ ਨੰਬਰ ਆਇਆ ਤੇ ਨੰਬਰ ਆਇਆ ਤੁਹਾਨੂੰ ਅੱਜ ਮੈਂ ਪਰਮਾਰੀ ਬਣ ਰਿਹਾ ਜਾਂ ਅੱਜ ਮੈਂ ਹੈਡਟੇਕਰ ਬਣ ਰਿਹਾ ਜਾਂ ਅੱਜ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਆਪ ਬਗੇਂਦਰ ਵਿੱਚ ਫਾਈਲ ਡਰਾਈਵਰ ਦੇ ਤੌਰ ਤੇ ਕੰਮ ਕੀ ਹੋਈ ਪਰ ਇਹ ਕਹਾਣੀਆਂ ਇੱਕ ਕੁੜੀ ਨੇ ਬਰਸੋਂ ਦੀ ਗੱਲ ਹੈ ਸੁਣਿਆ ਨਹੀਂ ਹੋਣਾ ਉਹਨੇ ਉਹ ਵੀ ਨੌਕਰੀ ਮਿਲੀ ਹੈ ਜਗਰਾਉਂ ਦੀ ਹੈ ਉਹ ਕਹਿੰਦੀ ਮੈਂ ਲੁਧਿਆਣਾ ਇੱਕ ਅਕੈਡਮੀ ਚ ਪ੍ਰਾਈਵੇਟ ਪੜਾਉਂਦੀ ਸੀ ਟੀਚਰ ਸੀ ਉਹ ਪੜਾਉਂਦੀ ਕਿਨੂੰ ਸੀ ਜਿਹੜੇ ਕਹਿੰਦੀ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ। ਵੀ ਉਹ ਪੰਜਾਬ ਚ ਨੌਕਰੀ ਕਰਨੀ ਹੈ। ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਣੀ ਆ ਕਿਉਂਕਿ ਜਦੋਂ ਇੱਧਰੋਂ ਗਏ ਸੀਗੇ ਉਹ 10ਵੀਂ ਜਾਂ ਪਲੱਸ 2 ਤੋਂ ਵੱਧ ਐਲ ਐਸ ਕਰਕੇ ਗਏ ਹੋਣਗੇ। 10ਵੀਂ ਤੇ ਪਲੱਸ 2 ਉਹਨਾਂ ਦੀ ਕੁਆਲਿਫਿਕੇਸ਼ਨ ਹੈ। ਬਸ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜਾਈ ਦੀ ਲੋੜ ਹੈ ਤਾਂ ਉਹਨਾਂ ਵਾਸਤੇ ਇਹ ਅਕੈਡਮਿਕ ਹੋਰ ਹੀ ਕਿਸੇ ਨੇ ਕਿ ਜਿਹੜੇ ਉੱਧਰੋਂ ਆ ਰਹੇ ਨੇ ਉਹਨਾਂ ਨੂੰ ਭਰਾਈਏ। ਤੁਸੀਂ ਇਹ ਤਾਂ ਜਗਾ ਜਗਾ ਲਿਖਿਆ ਦੇਖਿਆ ਹਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜ੍ਹਾਈ ਕਰ ਲਈ ਇੱਥੇ ਮਿਲੋ ਪਰ ਇਹ ਤਾਂ ਦਿਲ ਲਿਖਿਆ ਦੇਖਣਾ ਕਿ ਵਿਦੇਸ਼ ਤੋਂ ਆਏ ਹੋਏ ਲਈ ਇੱਥੇ ਪੜ੍ਹਾਈ ਲੈ ਕੇ ਜਾਣ ਹੈ ਤੇ ਇੱਥੇ ਪੰਜਾਬ ਚ ਨੌਕਰੀ ਲੈਣ ਲਈ ਮਿਲੋ ਸੋ ਮੈਂ ਨਹੀਂ ਕਹਾਂਦਾ ਚਸ਼ਨਦੀਪ ਗੁਲਾਕ ਕੱਲ ਪਰ ਸੋ ਕੁੜੀ ਨੇ ਵੀਡੀਓ ਦੇ ਵਿੱਚ ਬੋਲੀ ਜਦੋਂ ਉਹਨੂੰ ਉਹਨਾਂ ਨੌਕਰੀ ਮਿਲ ਗਈ ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਅੱਜ ਮੈਂ ਤੀਜੀ ਵਾਰ ਭਾਰਦਾ ਚੰਡਾ ਪੁੰਨਗਰ ਤੋਂ ਲੈ ਆ ਰਹੇ ਹਾਂ ਮੈਂ ਪਹਿਲਾਂ ਵੀ ਗੈਸਿਕ ਚੰਡੇ ਨੂੰ ਉੱਪਰ ਲੈ ਕੇ ਜਾਣਾ ਚੰਡਾ ਸਾਡਾ ਹੈ ਕਿ ਚੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ ਸਾਡਾ ਬੇਸ਼ ਇੱਕ ਫੁੱਲ ਬਾੜੀਏ ਰੰਗ ਫੁੱਲਾਂ ਦੇ ਅਲੱਗ-ਅਲੱਗ ਨੇ ਸਬੰਧ ਫੁੱਲਾਂ ਦੇ ਅਲੱਗ-ਅਲੱਗ ਹੈ ਚੰਦਰਸ਼ੇਖਰ ਯਾ ਯੂਪੀ ਤੋਂ ਸੀ ਅਸ਼ਫਾਕ ਖੁੱਲਾ ਯੂਪੀ ਤੋਂ ਸੀ ਮਹਾਂਸ਼ੰਦਰ ਬੋਤਲ ਕਰਤੇ ਤੁਸੀਂ ਰਾਜਗੁਰੂ ਪੂਨੇ ਤੋਂ ਸੀ ਭਾਵੇਂ ਸਭੂਰੀ ਪੰਜਾਬ ਤੋਂ ਸੀ ਇੱਥੇ ਲੜ ਰਹੇ ਸੀ ਦੇਸ਼ ਵਾਸਤੇ ਲੜੇ ਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ ਮੰਤਰੀ ਬਣੇ ਮੁੱਖ ਮੰਤਰੀ ਬਣੇ ਵਿਧਾਇਕ ਬਣੇ ਆ ਅੱਥੇ ਲੱਗੇ ਉਹਨਾਂ ਕਰਕੇ ਵਾਰੀਆਂ ਦੇ ਲਈ ਪੈਂਦੀਆਂ ਵਾਰੀਆਂ ਇੱਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਮੈਂ ਲੋਕਾਂ ਦੇ ਬਿਨਾਂ ਤੇ ਮਸ਼ਹੂਰ ਕਿਵੇਂ ਹੋਵਾਂ ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਕੀ ਕਰੀ ਬੋ ਗਿਆ ਨਿਕਲ ਰਾਣਾ ਪ੍ਰਟੀਸਟਰ ਬੋ ਗਿਆ ਬੈਠ ਗੋ ਮਿੰਟਾਂ ਦਾ ਚਾਲ ਕੋਲ ਬਸ ਰਾਜਾ ਸੀ ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ ਵਜ਼ੀਰ ਬੁਲਾਏ ਸਲਾਹਕਾਰ ਬੁਲਾਏ ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲ ਨੂੰ ਘੋਟੋ ਮਸ਼ਹੂਰ ਹੋ ਜਾਵੇਂ ਬੱਲੇ ਬੱਲੇ ਹੋ ਜੀ ਠੋਕੀ ਦੇਲ ਠੀਕ ਐ ਅਨਾਉਂਸਮੈਂਟ ਕਰਦੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜੇ ਨੇ ਲਾਈਨ ਬਣਾ ਕੇ ਆਜੋ ਕੱਲ ਨੂੰ ਮਹਿਲਾ ਮੂਲ ਤੁਹਾਨੂੰ ਖਜ਼ਾਨੇ ਤੋਂ ਹਿੱਸਾ ਮਿਲੂਗਾ ਕਿਸੇ ਨੂੰ ਸੋਨੇ ਦੀਆਂ ਮੋਹਰਾਂ ਮਿਲੀ ਜਾਣ ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ ਤੇ ਲੋਕ ਲਾਈਨਾਂ ਖੜ ਕੇ ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ ਰੱਬ ਦਾ ਬੰਦਾ ਭਗਤ ਮਸਤ ਬੰਦਾ ਸਾਰੂ ਸੰਤ ਉਹ ਵੀ ਲੈ ਚ ਲ ਗਿਆ ਲੋਕਾਂ ਦੇ ਦਿਨਾਂ ਦੇ ਵਸਣ ਵਾਸਤੇ ਕੀ ਕਰਨਾ ਪੈਂਦਾ ਵੀ ਬਹੁਤ ਵਧੀਆ ਐਗਜ਼ਾਮਪਲ ਹੈ ਕਿਆ ਨਾ ਸੁਣੋ ਜਦੋਂ ਉਹਦੀ ਵਾਰੀ ਆਈ ਫਕੀਰ ਦੀ ਤਾਂ ਨੇ ਦੇਖਿਆ ਖੱਬੇ ਪਾਸੇ ਇੱਕ ਆਪਾ ਹੱਜ ਬੰਦਾ ਬੈਠਾ ਸੀ ਉਹ ਫਕੀਰ ਕਹਿੰਦਾ ਯਾਰ ਉਧਰ ਹੈਂਡੀਕੈਪ ਹੈ ਉਧਰ ਆ ਜੇ ਲਾਈਨ ਚ ਵੀ ਨਹੀਂ ਲੱਗਿਆ ਲਾਈਨ ਹੀ ਬਹੁਤ ਲੰਬੀ ਹੈ ਤੇ ਦਵਾਈ ਨਹੀਂ ਆਉਣੀ ਹੈ ਤੂੰ ਇੱਧਰ ਤੂੰ ਮੇਰੀ ਵਾਰੀ ਲੈ ਲੈ ਮੇਂ ਵਾਰੀ ਲਾਈਨ ਚ ਲੱਗ ਜਾਣਾ ਕੋਈ ਗੱਲ ਨਹੀਂ ਉਹਨੇ ਆਪਣੀ ਵਾਰੀ ਉਸ ਬਾਹਰ ਮੰਡਲ ਦਿੱਤੀ ਆ ਪਿੱਛੇ ਲੱਕ ਲਾਈਨ ਸਰ ਫੇਰ ਫੇਰ ਉਸ ਬਗੀਰ ਦੀਵਾਰੀ ਆਈ ਉਹਨੇ ਤੇਰੇ ਪਾਸੇ ਦੇਖਿਆ ਜੱਖ ਵੀ ਬੰਦਾ ਬੈਠ ਗਿਆ ਤੇ ਤਾਂ ਸੱਟਾਂ ਵੱਜੀ ਹੋਈਆਂ ਨੇ ਉਹ ਤਾਂ ਬੈਠਾ ਲੱਗੇ ਤੂੰ ਖੜਿਆ ਵੀ ਨਹੀਂ ਹੋਇਆ ਜੰਦਾ ਲੈ ਨਹੀਂ ਬੋਲੰਬੀ ਹੈ ਤੂੰ ਤਾਂ ਲੈਂਚ ਵੀ ਲੱਗਿਆ ਜੇ ਤੇ ਤਿਵਾਰੀ ਨਹੀਂ ਹੋਣੀ ਤੂੰ ਐਦਾ ਕਰ ਮੇਰੀ ਵਾਲੀ ਜਦਾ ਮੰਨ ਰੋ ਆ ਰਿਹਾ ਵੀ ਲਾਈਨ ਜਦੋਂ ਸੱਤ ਅੱਠ ਵਾਰ ਐਦਾ ਕੀਤਾ ਤਾਂ ਪੂਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਾ ਹੋਵੇ ਫਕੀਰ ਦੀ ਬੱਲੇ ਬੱਲੇ ਹੋਈ ਗਏ ਮੈਂ ਧਰਕੇ ਦਾ ਬੰਦਾ ਕਾਇਆ ਵੀ ਸਵੇਰ ਦਾ ਬਾਹੀ ਜਾਈ ਜਾਂਦਾ ਓਏ ਬਿਰਾਉ ਦੀ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇਖ ਕੇ ਫੇਰ ਲਾਈਨ ਚ ਲੱਗ ਜਾਂਦਾ ਫਕੀਰ ਦੀ ਬੱਲੇ ਬੱਲੇ ਹੋਈ ਪਈ ਜੇ ਉਹ ਰਾਜੇ ਨੂੰ ਪਤਾ ਲੱਗੇ ਵੀ ਖਜ਼ਾਨਾ ਮੈਂ ਵੰਡ ਰਿਹਾ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ ਔਰ ਬੱਲੇ ਬੱਲੇ ਕਰਨ ਵਾਸਤੇ ਖਜ਼ਾਨਾ ਵੰਡ ਰਿਹਾ ਸੀਗਾ ਬੜਾ ਗੁੱਸਾ ਆਇਆ ਰਾਜੇ ਨੂੰ ਕਹਿੰਦਾ ਕੋਈ ਨਹੀਂ ਮੈਂ ਜਾਣਾਂ ਆਪ ਮੈਂ ਕਹਦਾ ਬੰਦੇ ਰਾਜਾ ਆਖੜਾ ਹੋ ਗਿਆ ਉਹ ਫਕੀਰ ਦੀਵਾਰੀ ਆ ਗਈ ਜਦੋਂ ਫਕੀਰ ਦੀਵਾਰ ਦੇ ਅੱਗੇ ਆ ਜਾ ਉਹ ਕੁਝ ਦੇਰ ਲੱਗੇ ਕਿ ਨੀ ਉਹ ਬੰਦਾ ਕਦੋਂ ਦਾ ਬੈਠਾ ਹੀ ਇਹ ਤਾਂ ਵਿਚਾਰੇ ਤੋਂ ਲਾਈਨ 'ਚ ਲੱਗਿਆ ਵੀ ਨਹੀਂ ਜਾਣਾ ਲੰਬੀ ਲਾਈਨ ਹੈ ਬਹੁਤ ਜ਼ਿਆਦਾ ਦੀਵਾਰੀ ਦੀ ਹੋਣੀ ਮੈਂ ਦੁਬਾਰਾ ਆਉਣਾ ਜੀ ਇਹ ਨੂੰ ਮੇਰੀ ਜਗ੍ਹਾ ਤੇ ਇਹ ਨੂੰ ਦੇ ਦੋ ਜੀ ਤਾਂ ਰਾਜੇ ਨੇ ਉਹਦੀ ਭਾਂ ਭਾਈ ਇਹਨੇ ਕਹਾਂ ਸੋੜੋ ਫਕੀਰਾ ਸਵੇਰ ਦਾ 10 15 ਵਾਰੀਏ ਕੰਮ ਕਰ ਚੁੱਕੇ ਆ ਤੂੰ ਜੋ ਤੇਰੀ ਵਾਰੀ ਆਉਂਦੀ ਹੈ ਤੂੰ ਆਪ ਨੂੰ ਲੈਂਦਾ ਨਹੀਂ ਕੋਚ ਕਿਸੇ ਹੋਰ ਨੂੰ ਦੇਖ ਕੇ ਆਪ ਫੇਰ ਲੈਣ ਚ ਲੱਗ ਜਾਂਦਾ ਹੈ ਗਲਤ ਗੱਲ ਹੈ ਫਕੀਰ ਕਹਿੰਦਾ ਕੋਈ ਗਲਤ ਗੱਲ ਨਹੀਂ ਆਇਆ ਸਾਹਿਬ ਆਪਾਂ ਦੋਵੇਂ ਇੱਕੋ ਜਿਹੇ ਹੁਜਕ ਨੇ ਕਰਵੀ ਵਰਨਾ ਤੇ ਆਪਣੀ ਕੋਈ ਫਰਕ ਨਹੀਂ ਕਹਿੰਦਾ ਮੈਂ ਰੌਣਾਂ ਤੂੰ ਫਕੀਰ ਹੈ ਭਰਗਵੀ ਉਹ ਕਹਿੰਦਾ ਗੱਲ ਸੁਣ ਆਇਆ ਸਾਹਿਬ ਫਰਕ ਕੋਈ ਨਹੀਂ ਜੋ ਥੋੜੇ ਕੋਲੇ ਤੁਸੀਂ ਵੰਡੀ ਜਾਂਦੇ ਹੋ ਜੋ ਮੇਰੇ ਕੋਲੇ ਹਨ ਵੰਡੀ ਜਾਨਾ ਥੋੜੇ ਕੋਲੇ ਖਜ਼ਾਨਾ ਮੇਰੇ ਕੋਲ ਬਾੜੀਆਂ ਦੇ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ ਹੁਣ ਖਜ਼ਾਨਾ ਤਾਂ ਕੱਲ ਨੂੰ ਮੁੱਕ ਜੂ ਪਰਸੋਂ ਮੁੱਕ ਜੂ ਦੋ ਦਿਨਾਂ ਬਾਅਦ ਮੁੱਕੇ ਬਾੜੀਆਂ ਥੋੜੀ ਮੁੱਕਣੀਆਂ ਉਹ ਦੂਈ ਜਗੋਂ ਬਾੜੀਆਂ ਪਹਿਲੀ ਪੈ ਗਿਆ ਰਾਜਾ ਇਹਦਾ ਵਾਕਸੋ ਫਿਰ ਉਹਨੇ ਫਕੀਰ ਨੇ ਕਿਹਾ ਉਹ ਕਹਿੰਦਾ ਲੋਕਾਂ ਦੇ ਦਿਲਾਂ 'ਚ ਜੰਗਲਾ ਬਣਾਉਣ ਵਾਸਤੇ ਲੋਕਾਂ ਦੇ ਦਿਲਾਂ 'ਚ ਥਾਮਰਾਂ ਵਾਸਤੇ ਕਿ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ ਆਪਦੇ ਹਿੱਸੇ ਦੀਆਂ ਬਾਹੀਆਂ ਦੇਣੀਆਂ ਪੈਂਦੀਆਂ ਫੇਰ ਲੋਕ ਫਿਰ ਪਿਲਾ ਦੇ ਚਾਉਂਦੇ ਐ ਜੇਕਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬਾਨ ਸਵਾਰਿਆ ਆਪਣੇ ਬੱਚਿਆਂ ਦੀਆਂ ਜਿਉਂਦੀਆਂ ਬਾੜੀਆਂ ਵੀ ਆਪਣੇ ਨਾਲ ਲਾਤੀਆਂ ਸ਼ੀਂਦੇ ਆਦਿ ਭਗਤ ਸਿੰਘ ਉਹਨੇ 23 ਸਾਲ ਦੀ ਉਮਰ ਚ ਰੱਸੇ ਚੁੰਮਿਆ ਫਾਂਸੀ ਵਾਲੇ ਆਪਣੇ ਜਿਉਂਣ ਦੀਆਂ ਬਾੜੀਆਂ ਦੇਸ਼ ਦੇ ਨਾਲ ਲਾਤੀਆਂ ਕਿ ਅਸੀਂ ਨਹੀਂ ਜਿਉਣਾ ਸਾਡੇ ਧਰਮ ਤੇ ਕੌਮ ਜਿਊਗੀ ਤਾਂ ਅਸੀਂ ਉਹਨਾਂ ਨੂੰ ਯਾਦ ਕਰਦੇ ਆ ਕਿ ਉਹਨੇ ਬਾੜੀਆਂ ਦਿੱਤੀਆਂ ਹੋਈਆਂ ਨੇ ਇਸ ਕਰਕੇ ਬਾੜੀਆਂ ਦੇਣੀਆਂ ਪੈਂਦੀਆਂ ਪੱਟੀ ਗੱਲ ਹੈ ਘਰ ਨਾਲ ਕਰਦੀਆਂ ਪੈਂਦੀ ਐ ਸੋ ਇਸ ਕਰਕੇ ਅੱਜ ਜਿੱਤੇ ਮੈਂ ਸ਼੍ਰੀ ਕਰਨੇ ਆ ਚਿੰਤ ਜੀ ਮਾਸ਼ੂਕ ਸਿੰਘ ਜੀ ਉਹਨਾਂ ਨੂੰ ਚਾਰਾਂ ਦੇ ਬੁਰੇ ਪੈਂ ਕਰਤਾ ਉਹਦੇ ਜਿਹੜਾ ਪਰਿਵਾਰ ਮਾਤਾ ਜੀ ਜਿਹੜਾ ਬਿਮਾਰ ਨੇ ਕਿਸੇ ਸੱਭਾ ਨੇ ਦੱਸਿਆ ਉਹਨਾਂ ਨਾਲ ਗੱਲ ਹੋ ਗਈ ਪਰਿਵਾਰ ਨਾਲ ਬਾਰੇ ਨੇ ਉਹ ਤੇ ਉਹਨਾਂ ਦਾ ਜਿਹੜਾ ਮਾਨ ਸਰਮਾ ਰਹੇ ਉਹ ਉੱਥੇ ਪਹੁੰਚਾ ਦਿੱਤਾ ਜਾਊਗਾ ਬਿਕੋਜ਼ ਹੀ ਗੱਲ ਦੀ ਜਿਹੜੀ ਰੋਮਾਨੀਆ ਦਾ ਕੋਈ ਮੁੱਲ ਨਹੀਂ ਹੁੰਦਾ ਕਿਸੇ ਕ੍ਰਾਂਤੀ 'ਚ ਤੁਸੀਂ ਜੋ ਮਰਜੀ ਦੇ ਦਿਓ ਪਰ ਸਾਧਾ ਤਾਂ ਮੁੱਲ ਨਹੀਂ ਪਾ ਸਕਦੇ ਸ਼ੇਧਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ ਜਿਵੇਂ ਗੁਰੂ ਤੇਗ ਬਹਾਦਰ ਜੀ ਫਿਰ ਗੁਰੂ ਗੋਬਿੰਦ ਸਿੰਘ ਜੀ ਸਮਾਤ ਸਮੇਤ ਗੁਰਨਾਨਕ ਸਾਹਿਬ ਨੇ ਉਹ ਤੋਂ ਬਾਬਰ ਨੂੰ ਜੱਬਰ ਟਿਆ ਪੰਜਾਂ ਨਾਲ ਪਹਾੜੋਂ ਕੇ ਸੱਜੇ ਠੱਕ ਵਰਗੇ ਸੁਧਾਰੇ ਮਰਕੂ ਘਟੋ ਤੇ ਭਾਈ ਲਾਲ ਨੇ ਰੋਕ ਕੇ ਤੇ ਫੜ ਕੱਢ ਕੇ ਵਿਖਾਇ ਲਾਹਣ ਤੇ ਹਰਾਨੀ ਕੀ ਬੰਦੀ ਸੀ ਤਾਂ ਭਰੇ ਪਏ ਸਾਡੇ ਤੋਂ ਪਿੰਡਾਂ ਦੇ ਪਿੰਡ ਭਰੇ ਪਏ ਆ ਗੇਟਾਂ ਵੇਟ ਬਣੇ ਨੇ ਯਾਦਗਾਰੀ ਸੀਦਾਂ ਦੇ ਬਹੁਤ ਲੱਗੇ ਕੋਈ ਕਾਰਗਿਲ ਆਲਾ ਲੱਗਿਆ ਕੋਈ ਯਾਦ ਦੀ ਲੈ ਆਉਣ ਲੱਗਿਆ ਕੋਈ ਬੂਕਾ ਲੈ ਆਲਾ ਕੋਈ ਜਿੰਨੀਆਂ ਲੈਣਾ ਚਲੀਆਂ ਆਪਣੀ ਪੰਜਾਬੀ ਇਸ ਕਰਕੇ ਆਪਾਂ ਦਾ ਸੀਦਾਂ ਤੇ ਗੁਰੂਆਂ ਦਾ ਅਸ਼ੀਰਵਾਦ ਕਰਤਾ ਧਰਤੀ ਹੈ ਧਰਤੀ ਛੱਡ ਕੇ ਨਹੀਂ ਜਾਣਗੇ ਤੇ ਇੱਥੇ ਰਹਿਣਾ ਪਰ ਲੋ ਮੇ ਬੱਚੇ ਨੂੰ ਕਹਿੰਦਾ ਪਰ ਲੋ ਲਾਇਬ੍ਰੇਰੀਆਂ ਖੁੱਲ ਰਹੀਆਂ ਯੂਪੀਐਸਸੀ ਦੇ ਸੈਂਟਰ ਖੋਲੇ ਜਾਣਗੇ ਤੈਨੂੰ ਕੋਈ ਫ੍ਰੀ ਬੜਾਵਾਂਗੇ ਡੀਸੀ ਬਣੋ ਐਸਐਸਪੀ ਬਣੋ ਪੜੀਆਂ ਬਣੀਆਂ ਕਰੋ ਪਲੱਸ 2 ਕਰਕੇ ਹਾਈਲੈਂਸ ਕਰਕੇ ਉਦੋਂ ਬੱਝੀ ਜਾਂਦੇ ਆ ਉਧਰ ਕਿਹੜਾ ਬੜਿਆ ਹਾਲ ਹੈ ਉਹ ਮਨ ਤਹਾ ਬੁਰਾ ਹਾਲ ਹੋਇਆ ਗਿਆ ਸ੍ਰਿਸ਼ਟਾ ਕਿਆ ਧਰਤੀ ਜੀ ਹੈ ਇਹਦੇ ਵਰਗੀ ਧਰਤੀ ਹੈ ਨਹੀਂ ਦੁਨੀਆਂ ਤੇ ਕਿਤੇ ਮੈਂ ਪੂਰੀ ਦੁਨੀਆਂ ਘੁੰਮੀ ਹੋਈ ਐ ਨਿਊਜੀਲੈਂਡ ਤੋਂ ਲੈ ਕੇ ਉਹ ਕੈਲੀਫੋਰਨੀਆ ਦੇ ਬੈਸਟ ਕੋਸਟ ਤੱਕ ਐਹਾਂ ਜੀ ਧਰਤੀ ਹੈ ਨਹੀਂ ਕਿਤੇ 200 ਮੁੰਡਾ ਨੇ ਕਹਿੰਦਾ ਕਰਦੀ ਏ ਧਰਤੀ ਆਪਣੀ ਕਿਸਾਨ ਚ 90 ਵਾਲੇ ਚੋੜਨਾ ਸੱਚ ਮਨ ਕਣਕ ਇੱਕ ਸਾਲ ਚ 150 ਮਨ ਦਾਣੇ ਪੈਦਾ ਕਰਨ ਵਾਲੀ ਧਰਤੀ ਕਿਤੇ ਨਹੀਂ ਹੈ ਕਿਤੇ ਵਰਖੀ ਪਈ ਜਾਂਦੀ ਹੈ ਕਿਤੇ ਮੌਸਮ ਅਨੁਕੂਲ ਨਹੀਂ ਸਾਡੇ ਕੋਲ ਸਭ ਕੁਝ ਹੈ ਸਾਡੇ ਕੋਲ ਸਾਰਾ ਕੁਝ ਸੁਸਿਆਣਾ ਸ਼ੈਤਾਨ ਨੂੰ ਕਦੇ 15 ਘਾਤੋਂ ਨਾ ਯਾਦ ਕਰਾਇ ਕਿ ਹਮੇਸ਼ਾ ਮਨ ਦੇ ਪ੍ਰਭਾਵਾਂ ਨਾਲ ਖੜੀਏ 26 ਸਤੰਬਰ ਨੂੰ ਜੀਵਿਆ ਜੰਦਾ ਫਕੀਰ ਸਿੰਘ ਨੂੰ ਜਨਮ ਹੋਇਆ ਅਸੀਂ ਮੁਹਾਲੀ ਵਾਲੇ 에어ਪੋਰਟ ਦਾ ਨਾਮ ਜਿਹੜਾ ਹੈ ਉਹ ਸ਼ੀਰ ਅਗਰ ਸਿੰਘ ਇੰਟਰਨੈਸ਼ਨਲ 에어ਪੋਰਟ ਰਕਵਾਲਿਆ ਗਿੰਦਨਗਰ ਕਰਕੇ ਫਿਰ ਹੁਣ ਤੱਕ ਸ਼ਹਿਰ ਇਸ ਤੋਂ ਵੱਡੀ ਮੂਰਤੀ ਨਹੀਂ ਬਣੀ ਹੋਊਗੀ ਇਸ ਤੋਂ ਵੱਡੀ ਵੱਡਾ ਪੁੱਤ ਨਹੀਂ ਬਣਿਆ ਹੋਊ ਲਗਭਗ 35 ਫੁੱਟ ਉੱਚਾ ਪਰ ਸਿੰਗੋਰਾ ਦਾ ਪੋਰਟ ਲੱਗੂਗਾ ਜਦੋਂ 에어ਪੋਰਟ ਨੂੰ ਜਾਵਾਂਗੇ ਤਾਂ ਉਹਨਾਂ ਦਾ ਐਸਟਾਨ ਹੱਥ ਕਰਕੇ ਜਿਹੜਾ ਇਨਕਲਾਬ ਜਵਾ ਦਾ ਨਾਮ ਲਾਉਂਦੇ ਨੇ ਨਾ ਬੋਤ ਹੈ ਉਹ ਲੱਗੂਗਾ ਤੇ ਹਲਵਾਰਾ 에어ਪੋਰਟ ਦਾ ਨਾਮ ਸ਼੍ਰੀ ਕ타ਸੇ ਰਾਬਾ ਨੇ ਬੋਟਾ ਕਾਹੇ ਲੋਕਤ ਪਿੰਡ ਵੀ ਉਹਨਾਂ ਦੇ ਆ ਖਾਸ ਤੌਰ ਤੇ 에어ਪੋਰਟ ਦਾ ਨਾਮ ਤਾਂ ਬਣਦਾ ਹੀ ਹੈ ਉਹ ਸ਼ਿਰਕਤਾ ਸ਼ਿਰਸਾਪਾ ਉਸ ਜਮਾਨੇ ਚ ਕੈਲੀਫੋਰਨੀਆ ਦੀ ਵਰਕਲੇ ਯੂਨੀਵਰਸਿਟੀ ਚ ਪਾਇਲਟ ਦਾ ਕੋਰਸ ਕਰਨ ਗਏ ਸੀ ਪਾਇਲਟ ਦਾ ਉਹ ਜਮਾਨੇ ਇੰਨੇ ਪੜ੍ਹ ਲਿਖਣਾ ਪੈਂਦਾ ਇੰਟੈਲੀਜੈਂਸ ਸੀ ਉਹਦੇ ਬਾਅਦ ਗਰੀਬ ਆਪਿਆਂ ਨਾਲ ਉੱਥੇ ਮੇਲ ਹੋ ਗਿਆ ਦੇਸ਼ ਦੇ ਲਈ ਖੇਲਾ ਕਿਉਂ ਨਹੀਂ ਸਾਡੀ ਉਹਨਾਂ ਸਾਥ ਪਾਂਛੇ ਨੂੰ ਯਾਦ ਹੈ ਕਿ ਆਮ ਤੌਰ ਤੇ ਕੀ ਕਰਦੇ ਬੜੀਆਂ ਬੜੀਆਂ ਜਿਹੜੀਆਂ ਸਟੇਡੀਅਮ ਨੇ ਜਾਂ ਫੇਰ ਕੋਲ ਨੇ ਰਾਜਨੀਤਿਕ ਲੋਕਾਂ ਦੇ ਨਾਂ ਤੇ ਰੱਖ ਲੈਂਦੇ ਆ। ਵੀ ਜਿਨ੍ਹਾਂ ਨੇ ਵੇਸ਼ ਲੈ ਕੇ ਦਿੱਤਾ ਉਹਨਾਂ ਦੇ ਨਾਂ ਤੇ ਕੋਈ ਨਾ। ਅਸੀਂ ਜਦੋਂ 16 ਮਾਰਚ ਨੂੰ ਸਰਕਾਰ ਸੰਭਾਲੀ ਠੱਕੜ ਕਲਾਂ ਸੌਂਖਾਦੀ ਪਹਿਲੀ ਵਾਰ ਹੋਇਆ ਕਿ ਰਾਜ ਭਵਨ ਚੋਂ ਜਾਂ ਖੇਡ ਸਟੇਡੀਅਮਾਂ ਨੂੰ ਨਿਕਲ ਕੇ ਸੌਜੁਕ ਸਮਾਗਾਂ ਕਿਸੇ ਪਿੰਡ ਚ ਗਿਆ ਹੋਵੇ। ਸ਼ੀਬਿਆਜ਼ਮ ਦੇ ਪਿੰਡ ਗਏ ਸੌਂ ਚੁੱਕੀ ਇਹ ਤੁਹਾਡੇ ਜਲਦੀ ਸੁਣਨ ਨੂੰ ਸਰਕਾਰ ਕਰਾਂਗੀ। ਤੇ ਇਹੀ ਫਰਕ ਹੈ ਕਿ ਉਹਨਾਂ ਦੇ ਜਿਹੜੇ ਸੁਪਨੇ ਸੀ ਜਾਂ ਉਹਨਾਂ ਦੇ ਸੁਪਨੇ ਜਿਹੜੀ ਜਾਂਦੀ ਹੈ ਉਹਨੂੰ ਆਪਾਂ ਸਕਾਰਤ ਕਰੀਂ ਮੇਰੇ ਨਾਲ ਬਹੁਤ ਘੱਟ ਲੋਕ ਨੂੰ ਬਤਾਉਂਗਾ ਕਿ ਆਜਿ ਦੇ ਦਿਨ ਸੀਰਪਾ ਕੇ ਸੀਦੇ ਚਾਚਾ ਜੀ ਜੀ ਅਜੀਤ ਸਿੰਘ ਨਵੀਂ ਅੱਜ ਸੀ ਹੀ ਦਿਨ ਸੀ ਅਜੇ ਵੀ ਮੌਤ ਹੋ ਗਈ ਸੀ ਦਲਹਾਰ ਜੀ ਜਲਾਬਾਤ ਨਹੀਂ ਕੀਤੀ ਦੇਸ਼ ਨਿਕਾਲਾ ਹੋ ਗਿਆ ਪਗੜੀ ਸੰਭਾਲ ਜਿੱਤਾਂ ਦੇ ਬੰਨੀ ਸੀਗੇ ਉਹ ਬ੍ਰਿਟਿਸ਼ ਗਵਰਨਮੈਂਟ ਨੇ ਫਰਕੇ ਦੇਸ਼ ਤੋਂ ਬਾਹਰ ਕਰਤਾ ਜਰਮਨੀ ਰਹੇ ਤੇ ਜਦੋਂ 15 ਅਗਸਤ ਨੂੰ ਦੇਸ਼ आजाद ਹੋਇਆ 15 ਅਗਸਤ ਵਾਲੇ ਦਿਨ ਮੌਤ ਹੋ ਗਈ ਜਾਣਦੇ ਹੋਏ ਇਹ ਲਫ਼ਜ਼ ਸੀਗੇ ਨੇ ਸ਼ੁਕਰ ਹੈ ਆਖਰੀ ਚੰਦ ਸਾਂ ਆਜ਼ਾਦੀ ਜਿਲੇ ਐਂਡ ਰਿਸੀਪਟ ਹੈ ਸੀ ਇਹ ਅਦੀਨ ਸਿੰਘ ਜੀ ਚਾਚਾ ਜਿਹੜੇ ਸੀ ਉਹਨਾਂ ਕੋਈ ਭਗਤ ਸਿੰਘ ਨੂੰ ਚੇੜ ਕੇ ਲੱਗੀ ਸੀ ਤੋਂ ਮੁਕਾਂ ਬੀਜਾਂਗੇ ਜਿਹੜਾ ਆਪਣਾ ਪੜਦੇ ਆ ਸੋਇਸ ਕਰਕੇ ਸਾਨੂੰ ਆਪਣਾ ਵੇਸਾ ਜਾ ਰੱਖਣਾ ਚਾਹੀਦਾ ਹੈ ਅਗਰ ਸਾ ਬਹੁਤ ਅਮੀਰ ਹੈ ਆਪਣੇ ਕੋਲ ਮੈਂ ਤੁਹਾਡਾ ਤਨਮਤ ਕਰਦਾਂ ਵਿਚਾਰ ਕੇ ਆਇਆ ਹਾਂ ਅਜੋ ਸ੍ਰੀ ਦੇ ਉਹਨਾਂ ਨੂੰ ਯਾਦ ਕਰਨ ਦਾ ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ ਥੋੜਾ ਸਕੂਨ ਮਿਲ ਜਾਂਦਾ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਸਾਡੇ ਵਾਲੀ ਦੀਵਾ ਬਾਲ ਰੱਖਿਆ ਅਜੇ ਨਹੀਂ ਤਾਂ ਭੁੱਲ ਭੁੱਲ ਜਾਂਦੇ ਲੋਕ ਆਉਂਦੇ ਕੰਮਾਂ 'ਚ ਲੱਗ ਜਾਂਦੇ ਆ ਪਰ ਇਹੋ ਜੇ ਸ਼ਹੀਦ ਜਿਨ੍ਹਾਂ ਨੇ ਜਾ ਕੇ ਗੋਆ ਜਾਂ ਕੇ ਸ਼ਿਗਰ ਲਿਤੀਆ ਉਹਨਾਂ ਦਾ ਇਹ ਜੀ ਲਾਮ ਸਾਫ ਕਰਵਾਣੀਆਂ ਬਹੁਤ ਕੱਟ ਦੇਖਣ ਨੂੰ ਮਿਲਦੀਆਂ ਜਿੰਨੀਆਂ ਵੀ ਮਿਲਦੀਆਂ ਸਾਡੇ ਪੰਜਾਬੀ ਫਿਰ ਸੱਚਾ ਪੰਜਾਬੀ ਕਹਾਸੀ ਲੈਂਦੀ ਹੈ ਰਾਜਗੁਰੂ ਪੂਨੇ ਤੋਂ ਸੀ ਪਰ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਐਡੀਟੋਰੀਅਲ ਵੀ ਲਿਖਦੇ ਸੀ ਖੋਰਾਣ ਚ ਪੱਤੇ ਸ਼ਾਂਤ ਦੇ ਸੀ ਰੰਗ ਦੇ ਬਸੰਤੀ ਵਗੈਰਾ ਗਾਣੇ ਲਿਖਦੇ ਸੀ ਦੇਸ਼ ਭਗਤੀ ਦੇ ਗੇਂ ਵੀ ਰਾਜਗੁਰੂ ਨੇ ਕੁਝ ਲਿਖਦਾ ਸੀ ਤੁਹਾਨੂੰ ਮਜ਼ਾਕ ਕਰਦੇ ਨੇ ਤੂੰ ਕੁਝ ਲਿਖਣਾ ਨਹੀਂ ਉਹ ਕਹਿੰਦੀ ਮੈਂ ਕਿੱਥੇ ਲਿਖੂਗਾ ਕਹਿੰਦੇ ਅੱਛਾ ਕਰੋ ਰਹਿਣੇ ਕਹਿੰਦਾ ਮੈਂ ਕਿਤੇ ਕੁਝ ਲਿਖੂਗਾ ਉਹਨੂੰ ਵੀ ਕੋਈ ਨਾ ਕੋਈ ਸਟੇ ਇਤੇ ਪਰ ਕੇ ਸੁਣਾਉਗਾ ਤੂੰ ਕੋਹ ਨੂੰ ਸ਼ਾਇਦ ਨਹੀਂ ਪੜਾਉਂਗਾ ਇਸ ਦਾ ਕਿ ਕਿ ਸਾਡੇ ਸਿਲੇਬਸ 'ਚ ਪਾਇਆ ਹੀ ਨਹੀਂ ਉਹਨਾਂ ਨੇ ਦਿਨਾ ਚ ਐਡ ਕਰਕੇ ਸਿਲੇਬਸ ਤਾਂ ਫਾਂਸੀ ਦੀ ਸਜ਼ਾ ਹੋਗੀ ਇਹ ਕਹਿੰਦਾ ਕਿ ਕਦੋਂ ਲਿਖੇਗਾ ਕਹਿੰਦਾ ਯਾਰ ਕਦੋਂ ਲਿਖੂਗਾ ਫਾਂਸੀ ਦੀ ਸਜ਼ਾ ਹੋਗੀ ਪੰਜ ਦਿਨ ਰਹਿ ਕੇ ਕਹਿੰਦੇ ਜਦੋਂ ਬੁਲੇਗਾ ਆ ਲਿਖੂਗਾ ਆ ਲਿਖੂਗਾ ਫਾਂਸੀ ਕੋਈ ਕਹਿੰਦੇ ਹੁਣ ਤੂੰ ਲਿਖ ਸਰਦਾ ਕਹਿੰਦਾ ਲਿਖੂ ਫਾਂਸੀ ਵਾਲਾ ਦਿਨ ਆ ਗਿਆ ਸਵੇਰੇ ਅਰਲੀ ਮਾਰਨਿੰਗ ਫਾਂਸੀ ਹੁੰਦੀ ਹੈ 3:30 ਵਜੇ ਪਾਉਣੇ 4 ਵਜੇ ਸਵੇਰੇ ਅੰਗਰੇਜ਼ ਸਪਾਈ ਜਿਹੜੇ ਸੀਗੇ ਉਹ ਲੈ ਕੇ ਲੈ ਕੇ ਜਾਣ ਵਾਸਤੇ ਫਾਂਸੀ ਦੇ ਪਹਾੜ ਨੇ ਲੈ ਕੇ ਜਾਣ ਵਾਸਤੇ ਆ ਗਏ ਤੱਪਕ ਸਿੰਘ ਤੇ ਸੁਖਦੇਵ ਕਹਿੰਦੇ ਹਾਂ ਜਦੋਂ ਲਿਖੇਗਾ ਇਹ ਲਿਖਉਣੀ ਹੈ ਉਹ ਸਿਪਾਹੀ ਨੂੰ ਕਹਿੰਦਾ ਕਿ ਕੋਲ ਆ ਲਿਆ ਕੇ ਦਿੱਤੇ ਕਿਉਂਕਿ ਫਾਂਸੀਆਂ ਤੋਂ ਸਾਰਾ ਕੁਝ ਖੋ ਲੈਂਦੇ ਐ ਮਤਲਬ ਕੋਈ ਐਜੀ ਚੀਜ਼ ਨਹੀਂ ਰੇਲ ਨੂੰ ਵੀ ਉਹ ਕਿਤੇ ਆਪਦੀ ਕੁਸਰੀਰ ਨੂੰ ਕਿ ਜਖਮੀ ਨਾ ਕਰ ਲੈਣ ਕਿ ਕੁਝ ਕੁਝ ਹੀ ਹੁੰਦਾ ਨਾ ਪਰ ਕੋਲ ਆ ਲਿਆ ਕੇ ਦੇਲੇ ਸਿਮਾਈ ਹੈਗਾ ਤਾਂ ਭਾਰਤੀ ਸੀ ਫਿਰ ਹੈਗਾ ਬ੍ਰਿਟਿਸ਼ ਕੋਲਜਰ ਕੋਨੇ ਕਹਿਆ ਯਾਰ ਘੜੀ ਘੰਟਾ ਇਹਨਾਂ ਦਾ ਚਲੇ ਤਰ੍ਹਾਂ ਨਾ ਬੁਲਦਾ ਉਹਨੇ ਕੋਲ ਆ ਲਿਆ ਕੇ ਨਵਦੀ ਸੈਂਟਰਲ ਜੇਲ੍ਹ ਦੇ ਵਿੱਚ ਰਾਜਗੁਰੂ ਨੇ ਦੋ ਲਾਈਨਾਂ ਲਿਖੀਆਂ ਹਿੰਦੀ 'ਚ ਰਾਜਗੁਰੂ ਪੂਨੇ ਦੇ ਸੀ ਹਿੰਦੀ ਬੋਲਦੇ ਸੀ ਹਿੰਦੀ ਰਿਖ ਦੋ ਲਾਈਨਾਂ ਲਿਖੀਆਂ ਪਹਿਲਾ ਤੇ ਆਖਰੀ ਸ਼ੇਰ ਸਿਰਫ ਦੋ ਲਾਈਨਾਂ ਲਿਖੀਆਂ ਕੀ ਲਿਖਿਆ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮੇ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਐਨਾ ਲਿਖਿਆ ਅਧਿਕੰਡ ਵਾਲਾ ਭਾਂਤੀ ਹੋਊਗਾ ਆਪਰ ਮੈ ਪੜ੍ਹਾਇ ਨਹੀਂ ਗਿਆ ਇਹ ਚੀਜ਼ਾਂ ਸਾਨੂੰ ਹੋਰ ਹੀ ਕੁਝ ਪੜ੍ਹਾਇ ਜਾਂਦੇ ਤੜਕੀ ਪਹਿਲਾ ਤੇ ਜਿਹੜਾ ਪੀੜ ਹੁੰਦਾ ਨਾ ਹਿਸਟਰੀ ਦਾ ਹੁੰਦਾ ਤੜਕੀ ਲੱਗ ਜੰਦੇ ਜੋ ਆਪਕ ਨੂੰ ਪੁੱਛਣਾ ਗਜਨਬੀ ਮਹੂਲ ਗਜਨਬੀ ਨੇ ਕਿੰਨੀ ਵਾਰੀ ਭਾਰਤ ਲੁੱਟਿਆ ਫਰਾਂਸੀਆਂ ਨੇ ਕਿੰਨੀ ਵਾਰੀ ਛੋੜਾਂ ਲੁੱਟਿਆ ਤੇ ਡੁੱਟ ਖੁੱਟਦੀਆਂ ਬਾਹਾਂ ਸਾਨੂੰ ਕਿਉਂ ਪੜ੍ਹਾਇ ਜਾਂਦੇ ਤੜਕੀ ਤੜਕੀ ਹੈ ਤੁਸੀਂ ਆ ਜਾ ਕੋਈ ਸਾਨੂੰ ਸਾਡੇ ਯੋਧਿਆਂ ਦੀਆਂ ਕੰਨਾਂ ਦੱਸੋ ਨਾ ਸਾਡੇ ਥੂਰ ਵੀਰੇ ਨੇ ਗੱਲਾਂ ਦੱਸੋ ਨਾ ਸੋਚ ਕਰਕੇ ਪੋਜ਼ਿਟਿਵਿਟੀ ਜਿਹੜੀ ਹੈ ਲੈ ਕੇ ਆਉਣੀ ਬੜੀ ਜ਼ਰੂਰੀ ਹੈ ਸਰੇਵਸ ਦੇ ਵਿੱਚ ਵੀ ਉਹ ਵੀ ਅਸੀਂ ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਸਾਰਾ ਰਿਵਿਊ ਕਰਕੇ ਆਵਾਂਗੇ ਸਾਡੇ ਬੱਚੇ ਜਿਹੜੇ ਨੇ ਉਹਨੂੰ ਪਤਾ ਹੋਊਗਾ ਕਿ ਅਸੀਂ ਕਿੰਨਾਂ ਦੇ ਪੁੱਠੇ ਨੇ ਅਸੀਂ ਕਿੰਨਾਂ ਦੇ ਬੱਚੇ ਸਾਡੇ ਪੁੱਠਿਆਂ ਦੀ ਕੁਰਬਾਨੀਆਂ ਕੀ ਨੇ ਇਹ ਗੱਲ ਕਹਿਣ ਵਾਸਤੇ ਮੈਂ ਬੋਲ ਰਿਹਾ ਆਖਰੇ ਵਿੱਚ ਮੈਂ ਭਗਤ ਸਿੰਘ ਜੀ ਨਾਲ ਸਮਾਪਤੀ ਕਰੂੰਗਾ ਭਗਤ ਸਿੰਘ ਜੀ likhte ne ke ishq karna sab ka pedeshi haq hai ishq karna sab ka pedeshi haq hai kyon na is baar watan ki sarzamin ko mehboob bana liya jaye jinna lokan ne watan di dharti nu mehboob bana liya ohna to bade kive ho sakde honna ohna nu yaad kariye ohna nu saloor